ਇੱਕ ਭਿਆਨਕੀ ਸੜਕ ਹਾਦਸੇ ਦੇ ਵਿੱਚ ਨਵੇਂ ਵਿਆਹੇ ਜੋੜੇ ਦੀ ਜਾਨ ਚਲੀ ਗਈ। ਦੱਸ ਦਈਏ ਕਿ ਹਲੇ ਬਾਹਾਂ ਦੇ ਵਿੱਚੋਂ ਚੂੜਾ ਵੀ ਨਹੀਂ ਸੀ ਉਤਰਿਆ ਤੇ ਅੱਜ ਲਾੜੀ ਅਤੇ ਲਾੜੇ ਦੀ ਦਰਦਨਾਕ ਸੜਕੀ ਹਾਦਸੇ 'ਚ ਮੌਤ ਹੋ ਗਈ। TaranTaran ਦੇ ਅਧੀਨ ਪੈਂਦੇ ਸਿੰਘਪੁਰਾ ਦੀ ਬੀਐਸਐਫ ਛਾਉਣੀ ਦੇ ਨੇੜੇ ਇਹ ਭਿਆਨਕੀ ਸੜਕ ਹਾਦਸਾ ਹੋਇਆ। ਹਾਲਾਂਕਿ ਇਸ ਦੇ ਵਿੱਚ ਇੱਕ ਸਿੰਘਪੁਰਾ ਦਾ ਰਹਿਣ ਵਾਲਾ ਵਿਅਕਤੀ ਵੀ ਜ਼ਖਮੀ ਹੋ ਗਿਆ। ਮ੍ਰਿਤਕ ਦੀ ਪਹਿਚਾਣ ਅਰਸ਼ਦੀਪ ਸਿੰਘ ਅਤੇ ਕਾਜਲ ਵਜੋਂ ਹੋਈ, ਜੋ ਥਾਣਾ ਝਬਾਲ ਅਧੀਨ ਪੈਂਦੇ ਪਿੰਡ ਪੱਧਰੀ ਕਲਾਂ ਦੇ ਰਹਿਣ ਵਾਲੇ ਸੀ। ਇਸ ਸਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਅਰਸ਼ਦੀਪ ਦੇ ਪਿਤਾ ਨੇ ਦੱਸਿਆ ਕਿ ਅਰਸ਼ਦੀਪ ਅਤੇ ਕਾਜਲ ਦੀ ਵਿਆਹ ਨੂੰ ਸਿਰਫ ਚਾਰ ਮਹੀਨੇ ਹੋਏ ਸੀ ਤੇ ਅੱਜ ਭਿੱਖੀਵਿੰਡ ਵਿਖੇ ਦਵਾਈ ਲੈਣ ਆਏ ਸੀ। ਜਦੋਂ ਵਾਪਸ ਜਾ ਰਹੇ ਸੀ ਅਤੇ ਬੀਐਸਐਫ ਦੀ ਛਾਉਣੀ ਦੇ ਨੇੜੇ ਇਹ ਭਿਆਨਕੀ ਸੜਕ ਹਾਦਸਾ ਹੋ ਗਿਆ। ਦੱਸ ਦਈਏ ਕਿ ਇਹ ਪਤੀ ਪਤਨੀ ਬਾਈਕ ਤੇ ਸਵਾਰ ਸਨ ਅਤੇ ਕਾਰ ਦੇ ਨਾਲ ਇਹਨਾਂ ਦਾ ਐਕਸੀਡੈਂਟ ਹੋ ਗਿਆ ਅਤੇ ਦੋਨੋਂ ਨਵੇਂ ਵਿਆਹੇ ਜੋੜੇ ਦੀ ਮੌਤ ਹੋ ਗਈ।
ਕਿਹੜਾ ਪਿੰਡ ਆ?
ਪੱਧਰੀ ਕਲਾਂ ਵਾ।
ਅੱਛਾ, ਕੀ ਹੈ ਐਕਸੀਡੈਂਟ ਜਿਹੜਾ ਹੋਇਆ, ਕੀ ਤੁਹਾਡੇ ਕੀ ਲੱਗਦੇ?
ਮੇਰੇ ਤੇ ਚਾਚਾ ਸਾਡੇ ਸਾਡੇ ਆਪਣੀ ਗਲੀ ਚੋਂ ਹੀ ਆ ਤੇ ਮੇਰੇ ਚਾਚੇ ਲੱਗਦਾ ਹੈ।
ਇਹ ਕੀ ਨਾਂ ਇਹਨਾਂ ਦਾ?
ਇਹਨਾਂ ਦਾ ਆਪਣੇ ਇਹਨਾਂ ਮੁੰਡੇ ਦਾ ਨਾਮ ਅਰਸ਼ਦੀਪ ਆ, ਲੜਕੀ ਦਾ ਨਾਂ ਦਾ ਨਹੀਂ ਮੈਨੂੰ ਪਤਾ ਵੀ। ਤੇ ਵਿਆਹ ਨੂੰ ਉਹਨਾਂ ਦੇ ਹੋਏ ਪੰਜ ਛੇ ਮਹੀਨੇ ਹੋਏ ਆ ਸਰ ਹੋਏ।
ਕਿੰਨੀ ਦੇਰ ਹੋਈ ਵਿਆਹ ਨੂੰ ਇਹਨਾਂ ਨੂੰ? ਐਕਸੀਡੈਂਟ ਕਿੱਦਾਂ ਹੋਇਆ?
ਐਕਸੀਡੈਂਟ ਮੋਟਰਸਾਈਕਲ ਮੋਟਰ ਵੱਜੇ ਆ।
ਇਹ ਕਿੱਥੇ ਕਰਕੇ ਵੱਜੇ?
ਆਪਣੇ ਭਿੱਖੀ ਵਿੰਡ ਛਾਉਣੀ ਜਿਹੜੀ ਪ- ਉੱਥੇ ਵੱਜੇ ਆ ਜੀ।
ਤੇ ਪੁਲਿਸ ਪ੍ਰਸ਼ਾਸਨ ਪਹੁੰਚ ਗਏ ਇੱਥੇ?
ਹਾਂਜੀ ਹਾਂਜੀ, ਪਹੁੰਚ ਗਏ।
ਕੀ ਨਾਮ ਹੈ ਭਾਜੀ ਤੁਹਾਡਾ?
ਗੁਰਜੀਤ ਸਿੰਘ।
ਜਿਹੜੇ ਆਨੰਦ ਹਸਪੀਟਲ ਜਿਹੜੇ ਐਕਸੀਡੈਂਟ ਇੱਥੇ ਛਾਉਣੀ ਦੇ ਲਾਗੇ ਹੋਇਆ, ਉਹ ਕੀ ਲੱਗਦੇ ਨੇ ਤੁਹਾਡੇ ਜਿਹੜੇ ਇੱਥੇ ਐਡਮਿਟ ਨੇ?
ਉਹ ਭਾਈ ਭਾ- ਇਹ ਭਰਾ ਆ ਮੇਰਾ।
ਕੀ ਨਾਮ ਹੈ ਉਹਨਾਂ ਦਾ?
ਜਸਪਾਲ ਸਿੰਘ।
ਪਿਤਾ ਜੀ ਦਾ ਨਾਮ?
ਨਰਿੰਦਰ ਸਿੰਘ।
ਪਿੰਡ ਕਿਹੜਾ?
ਸਿੰਘਪੁਰਾ।
ਕੀ ਗੱਲ ਹੋਈ ਹੈ, ਐਕਸੀਡੈਂਟ ਹੋਇਆ ਕਿੱਦਾਂ?
ਇਹ ਸਾਰਾ ਇਦਾਂ ਵੀ ਅਸੀਂ ਹੁਣ ਪਿੰਡ ਮੈਂ ਘਰ ਆ ਆਪਦੇ ਤੇ ਉੱਥੋਂ ਫੋਨ ਆਇਆ ਵੀ ਇਸ ਤਰ੍ਹਾਂ ਤੁਹਾਡੇ ਬੰਦੇ ਦਾ ਐਕਸੀਡੈਂਟ ਹੋ ਗਿਆ।
ਹਾਂਜੀ।
ਫਿਰ ਅਸੀਂ ਇਹਨੂੰ ਉੱਥੋਂ ਲੈ ਕੇ ਇੱਥੇ ਆਏ ਹਾਂ।
ਕੱਲਾ ਇਹਨਾਂ ਦਾ ਹੋਇਆ, ਕਿਹੜੀ ਸੰਦ ਚ ਵੱਜੇ ਨੇ?
ਪਤਾ ਨਹੀਂ, ਇਹ ਗੱਡੀ ਆਂਦੇ ਸੀ ਵੀ ਉੱਥੇ ਦੱਸਦੇ ਆ ਵੀ ਗੱਡੀ ਦੇ ਵਿੱਚ ਵੱਜੇ ਆ।
ਅੱਛਾ ਜੀ।
ਹਾਂਜੀ।
ਇੱਕ ਐਕਸੀਡੈਂਟ ਹੋਰ ਹੋਇਆ ਜਿਹਦੇ ਵਿੱਚ ਮੀਆਂ ਬੀਬੀ ਦੀ ਡੈਥ ਹੋਈ ਆ, ਕਹਿੰਦੇ ਉਹਨਾਂ ਦੇ ਨਾਲ ਹੋਇਆ ਐਕਸੀਡੈਂਟ।
ਆਹੋ, ਉਹਨਾਂ ਦਾ ਪਤਾ ਨਹੀਂ ਇਹ ਚੱਕਰ ਕੀ ਬਣਿਆ, ਇਹ ਗੱਡੀ ਦੋਵਾਂ ਦੇ ਵਿੱਚ ਵੱਜੀ ਇਹਨਾਂ ਦੇ।
ਅੱਛਾ ਜੀ।
ਪਹਿਲਾਂ ਉਹਦੇ ਵਿੱਚ ਵੱਜੀ, ਮੁੜ ਕੇ ਇਹਦੇ 'ਚ ਵੱਜ ਗਈ ਜਾ ਕੇ।
ਉਹਨਾਂ ਦੀ ਡੈਥ ਹੋ ਗਈ ਆ ਜਿਹੜੇ ਦੂਜੇ ਆ ਦੋ?
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਡੇ ਜਿਹੜਾ ਪੇਸ਼ੈਂਟ ਹੈ ਉਹ ਕਿੱਦਾਂ ਹੈ?
ਇਹ ਸੀਰੀਅਸ ਆ ਵੀ ਬਹੁਤ ਜ਼ਿਆਦਾ।
ਗੱਡੀ ਦਾ ਪਤਾ ਲੱਗਾ ਕਿਹੜੀ ਹੋਊ?
ਗੱਡੀ ਪਤਾ ਨਹੀਂ ਅਜੇ, ਅਸੀਂ ਤਾਂ ਪਤਾ ਨਹੀਂ ਗਿਆ, ਅਸੀਂ ਤਾਂ ਦਵਾ ਦਵ ਇਹਨੂੰ ਲੈ ਕੇ ਆ ਗਏ ਇੱਥੇ ਛੇਤੀ।
ਮੌਕੇ ਤੇ ਪੁਲਿਸ ਆਈ ਹੈ ਇੱਥੇ?
ਇਹ ਤਾਂ ਪਤਾ ਨਹੀਂ ਲੱਗਾ ਸਾਨੂੰ, ਤੇ ਉਹਨਾਂ ਆਖਿਆ ਦਵਾ ਦਵ ਇਹਨੂੰ ਅਸੀਂ ਲੈ ਕੇ ਰੇਹੜੀ ਤੇ ਪਾ ਕੇ ਤੇ ਲੈ ਕੇ ਆਏ ਆ ਉਹਦੀ ਮੋਟਰਸਾਈਕਲ ਵਾਲੀ ਰੇਹੜੀ ਤੇ।
ਠੀਕ ਹੈ ਜੀ।
ਕੋਈ ਨਹੀਂ ਗੱਡੀ ਗੁੱਡੀ ਲੱਭੀ ਸਾਨੂੰ ਉਦੋਂ, ਨਾ ਕੋਈ ਐਂਬੂਲੈਂਸ ਆਈ ਆ।
ਠੀਕ ਹੈ ਜੀ।
ਮੌਕੇ ਤੇ ਜਾ ਕੇ ਅਸੀਂ ਤਾਂ ਘਰੋਂ ਗਏ ਆ ਤੇ ਜਾ ਕੇ ਦਵਾ ਦਵ ਲੈ ਕੇ ਆਏ ਇਹਨੂੰ।
ਠੀਕ ਹੈ ਜੀ। ਹਾਂਜੀ ਭਾਜੀ, ਆ ਜਿਹੜਾ ਦੋ ਮੀਆਂ ਬੀਬੀ ਦੀ ਡੈਥ ਹੋਈ ਹੈ, ਕੌਣ ਆ ਤੇ ਕਿੱਥੋਂ ਦੇ ਰਹਿਣ ਵਾਲੇ ਆ?
ਇਹ ਜੀ ਪੱਧਰੀ ਦੇ ਰਹਿਣ ਵਾਲੇ ਜੀ।
ਕਿੱਦਾਂ ਕੀ ਗੱਲਬਾਤ ਹੋਈ ਆ?
ਇਹਨਾਂ ਦਾ ਜੀ ਐਕਸੀਡੈਂਟ ਹੋਇਆ ਜੀ।
ਕਿਹੜੀ ਜਗ੍ਹਾ?
ਇਹ ਸਿੰਘਪੁਰ ਹੋਇਆ ਜੀ।
ਅੱਛਾ ਜੀ, ਤੇ ਕੋਈ ਪਤਾ ਲੱਗਾ ਕਿੰਨੇ ਕੁ ਵਜੇ ਦੀ ਕਰੀਬ ਦੀ ਗੱਲ ਆ?
ਇਹ ਜੀ ਇਸ ਗੱਲ ਨੂੰ ਅ, ਅੱਧਾ ਘੰਟਾ ਪੌਣਾ ਘੰਟਾ ਹੋ ਗਿਆ ਜੀ।
ਅੱਛਾ ਜੀ, ਤੇ ਡੈਥ ਜਿਹੜੀ ਇਹਨਾਂ ਦੀ ਮੌਕੇ ਤੇ ਹੋ ਗਈ ਆ?
ਮੌਕੇ ਤੇ ਹੋ ਗਈ ਜੀ ਤਾਂ।
ਮੀਆਂ ਬੀਬੀ ਦੀ ਪਹਿਚਾਣ ਕੀ ਹੋਈ ਆ?
ਇਹ ਜੀ ਆਪਣੇ ਅਰਸ਼ਦੀਪ ਸਿੰਘ ਆ ਇਹ ਮੁੰਡੇ ਦੇ ਨਾਂ ਤੇ ਕੁੜੀ ਦੇ ਨਾਂ ਹੈਗਾ ਜੀ ਕਾਜਲ।
ਤੇ ਇਹ ਐਕਸੀਡੈਂਟ ਜਿਹਦੇ ਨਾਲ ਹੋਇਆ ਉਹ ਸੈਕੰਡ ਪਰਸਨ?
ਉਹ ਜਿਹੜਾ ਮੋਟਰਸਾਈਕਲ ਵਾਲੇ ਆ ਜੀ, ਉਹ ਉਹਨਾਂ ਦਾ ਵੀ ਜ਼ਿਆਦਾ ਮਾੜੀ ਹਾਲਤ ਆ, ਉਹ ਆਨੰਦ ਹਸਪਤਾਲ ਜਿਹੜਾ ਵਾ ਜੀ ਐਡਮਿਟ ਆ।
ਠੀਕ ਹੈ ਜੀ। ਹੁਣ
ਉਹ ਸਿੰਘਪੁਰ ਤੋਂ ਰਹਿਣ ਵਾਲੇ ਜੀ।
ਹੁਣ ਕੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਕਾਰਵਾਈ ਜਿੱਦਾਂ ਵੀ ਹੋਊਗਾ ਉਹਨਾਂ ਦੇ ਬ- ਅ, ਬਿਆਨ ਲਿਖਾਂਗੇ, ਬਿਆਨ ਲਿਖ ਕੇ ਜੋ ਵੀ ਬਣਦੀ ਕਾਰਵਾਈ ਹੈ ਕਰਾਂਗੇ। ਹਾਲ ਦੀ ਘੜੀ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਾ ਰਹੇ।
ਹੂੰ ਹੂੰ।